ਬਲੱਡ ਕੈਂਪ ਲਾਇਆ, ਕਿੱਥੇ ਲਾਇਆ, ਕਿਹਨਾਂ ਵੱਲੋਂ ਲਾਇਆ ਗਿਆ ਤੇ ਹੁਣ ਤੱਕ ਕਿੰਨੇ ਕੁ
Sir, New Young Five Star Club ਵੱਲੋਂ ਥੈਲੀਸੀਮੀਆ ਪੀੜਿਤ ਬੱਚਿਆਂ ਲਈ ਬਲੱਡ ਡੋਨੇਸ਼ਨ ਕੈਂਪ ਹੈ, ਜੋ ਕਿ ਸ਼੍ਰੀ ਵਿਪਨ ਜੈਨ, ਸ਼ਰਮਨ ਜੈਨ ਸਵੀਟ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਲਾਇਆ ਗਿਆ ਹੈ। ਮੈਂ ਧੰਨਵਾਦ ਕਰਦਾ ਹਾਂ ਸ਼੍ਰੀ ਵਿਪਨ ਜੈਨ ਜੀ ਦਾ, ਜਿਨ੍ਹਾਂ ਨੇ ਆਪਣੇ ਜਨਮ ਦਿਨ ਤੇ ਅੱਜ ਸਾਨੂੰ ਇਹ ਕੈਂਪ ਲਗਾਉਣ ਦੀ ਇਜਾਜ਼ਤ ਦਿੱਤੀ, ਔਰ ਸਾਡੇ ਚੇਅਰਮੈਨ ਸ਼੍ਰੀ ਰਾਜੇਸ਼ ਜੀ ਮੋਨਿਕਾ, ਜਿਨ੍ਹਾਂ ਨੇ ਇਸ ਕੈਂਪ ਲਈ ਸਾਨੂੰ ਪ੍ਰੇਰਿਤ ਕੀਤਾ ਕਿ ਥੈਲੀਸੀਮੀਆ ਪੀੜਿਤ ਬੱਚਿਆਂ ਦੀ ਮਦਦ ਕਰਨਾ ਸਾਡਾ ਫਰਜ਼ ਹੈ। ਅਸੀਂ ਤਮਾਮ ਲੁਧਿਆਣਾ ਨਿਵਾਸੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਜੋ ਇਸ ਕੈਂਪ ਦੇ ਵਿੱਚ ਬਲੱਡ ਡੋਨੇਟ ਕਰ ਗਿਆ, ਠੀਕ ਹੈ, ਨਹੀਂ ਤਾਂ ਉਹ ਕਿਸੇ ਵੀ ਹਸਪੀਟਲ 'ਚ ਜਾ ਕੇ ਬਲੱਡ ਡੋਨੇਟ ਕਰੇ, ਤਾਂ ਕਿ ਥੈਲੀਸੀਮੀਆ ਪੀੜਿਤ ਕੋਈ ਵੀ ਬੱਚਾ ਬਿਨਾਂ ਖੂਨ ਤੋਂ ਵਾਂਝਾ ਨਾ ਰਹਿ ਸਕੇ।
ਸਰ, ਹੁਣ ਤੱਕ ਕਿੰਨੇ ਕੁ ਡੋਨਰ ਆਏ ਤੇ ਕਦ ਤੱਕ ਕੈਂਪ ਚਾਲੂ ਆ?
ਸਰ, ਇੱਕ ਸੌ ਇਕੱਤੀ ਬੱਤੀ ਯੂਨਿਟ ਹੋ ਚੁੱਕੇ ਆ। ਇੱਕ ਸੌ ਇਕਵੰਜਾ ਦਾ ਸਾਡਾ ਟਾਰਗੇਟ ਹੈ ਵੀ ਇੱਕ ਸੌ ਇਕਵੰਜਾ ਅਸੀਂ ਕਰਨਾ ਚਾਹੁੰਦੇ ਹਾਂ।
ਤੁਹਾਡੇ ਵੱਲੋਂ ਇਦਾਂ ਦੇ ਉਪਰਾਲੇ ਹੋਰ ਵੀ ਕਈ ਕੀਤੇ ਜਾਂਦੇ ਆ, ਤੇ ਕੀ ਕਹਿਣਾ, ਲੋਕਾਂ ਨੂੰ ਕੀ ਮੈਸੇਜ ਦੇਣਾ?
ਸਰ, ਇਹੀ ਮੈਸੇਜ ਦੇਣੇ ਚਾਹੁੰਦੇ ਹਾਂ ਕਿ ਖੂਨ ਦੇ ਵਿੱਚ ਸੇਵਾ ਹੋਣੀ ਚਾਹੀਦੀ ਹੈ, ਨਾ ਕਿ ਰਾਜਨੀਤੀ। ਸਾਡਾ ਕੰਮ ਸੇਵਾ ਕਰਨਾ, ਸੇਵਾ ਸਾਡੇ ਖੂਨ 'ਚ ਲਿਖੀ ਹੈ। ਜੈਨ ਪਰਿਵਾਰਾਂ ਦੇ ਬੱਚੇ ਆ, ਸੇਵਾ ਕਰਨਾ ਹੀ ਸਾਡਾ ਮੋਟਿਵ।
ਕਈ ਲੋਕ ਡਰਦੇ ਆ ਬਲੱਡ ਦੇਣ ਨੂੰ, ਲੇਕਿਨ ਇੱਕ ਬੰਦੇ ਦੇ
ਤੁਸੀਂ ਵੀ ਦੇਖਦੇ ਹੋ ਸਰ, ਅਸੀਂ ਕਿੰਨੀ ਦੇਰ ਤੋਂ ਸੇਵਾ ਕਰਦੇ ਆ ਰਹੇ ਹਾਂ। ਕੋਈ ਪੋਲਿਟਿਕਸ ਨਹੀਂ ਹੈ ਸਾਡੀ, ਸਿਰਫ ਸੇਵਾ ਹੀ ਸਾਡਾ ਮੁੱਖ ਉਦੇਸ਼ ਹੈ।
ਹਾਂਜੀ।
ਬਲੱਡ ਕੈਂਪ ਲਗਾਇਆ ਗਿਆ, ਜਨਮ ਦਿਨ ਦੀ ਪਹਿਲੇ ਤਾਂ ਬਹੁਤ ਬਹੁਤ ਮੁਬਾਰਕਾਂ।
Thank you, thank you very much. ਅੱਜ ਦਾ ਮੇਰਾ ਜਨਮ ਦਿਨ ਆਈਵੀਐਫ ਪੰਜਾਬ ਤੇ ਭੋਲੇ ਬਾਬਾ ਰਤਨ ਮੁਨੀ ਜੈਨ ਸੰਘ ਦੇ ਪ੍ਰਧਾਨ ਨੇ ਇੰਨਾ ਸਾਰਥਿਕ ਕਰਤਾ, ਇੰਨਾ ਮਨ ਖੁਸ਼ ਕਰਤਾ। ਮੈਂ ਸੋਚਿਆ ਨਹੀਂ ਸੀ ਵੀ ਇਹ ਸੰਸਥਾਵਾਂ ਇੰਨੇ ਵਧੀਆ ਤਰੀਕੇ ਨਾਲ ਥੈਲੀਸੀਮੀਆ ਦੇ ਬੱਚਿਆਂ ਵਾਸਤੇ ਬਲੱਡ ਕੈਂਪ ਲਗਾ ਕੇ ਤੇ ਸੌ ਤੋਂ ਵੱਧ ਯੂਨਿਟਸ ਕਰਕੇ ਮਨ ਬਹੁਤ ਪ੍ਰਸੰਨ ਹੈ। ਅੱਗੇ ਜਿਹੜਾ ਜਨਮ ਦਿਨ ਹੈ, ਉਹ ਇੱਕ ਹੋਰ ਤਰੀਕੇ ਨਾਲ ਮਨਾਉਂਦੇ ਰਹੇ।